ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਤੋਂ ਪੰਜ ਐਨੀਮਲ ਦਿਖਾਉਣੇ ਆ। ਦੋ ਵਹਿੜਾਂ ਵਿਖਾਵਾਂਗੇ ਦੋਸਤੋ, ਇੱਕ ਦੋ ਮੱਝਾਂ ਦੋਸਤੋ ਤੇ ਇੱਕ ਮੇਲ। ਤੇ ਵੀਰ ਹਰਵੇਲ ਦੇ ਫਾਰਮ ਤੇ ਪਹੁੰਚੇ ਹੋਏ ਆ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਵੀਰਿਓ। ਜਿਹੜੇ ਵੀਰ ਆਪਣੇ ਨਵੇਂ ਸਬਸਕ੍ਰਾਈਬਰ ਨੇ, ਉਹ ਜ਼ਰੂਰ ਤੁਸੀਂ ਨੋਟ ਕਰ ਸਕਦੇ ਹੋ। ਨੰਬਰ ਜਿਹੜੇ ਆ ਵੀਡੀਓ ਦੇ ਵਿੱਚ ਚੱਲਦੇ ਕਰਦੇ ਨੇ ਆ। ਵੀਡੀਓ ਜਿਹੜੇ ਪਸ਼ੂ ਆ ਦੋਸਤੋ, ਵੱਧ ਤੋਂ ਵੱਧ ਇੱਥੇ ਚੰਗੇ ਪਸ਼ੂ ਆਉਂਦੇ ਰਹਿੰਦੇ ਆ ਵੀਰ ਹਰਵੇਲ ਦੇ ਕੋਲ। ਡੇਅਰੀ ਫਾਰਮਿੰਗ ਦੇ ਨਾਲ ਪਸ਼ੂ ਵਪਾਰ ਦਾ ਕੰਮ ਵੀ ਵੀਰ ਦਾ ਹੈਗਾ। ਸੋ ਪਸ਼ੂ ਚੰਗੇ ਆ ਦੋਸਤੋ, ਪਸ਼ੂ ਸਾਰਿਆਂ ਦਾ ਵੇਰਵਾ ਵੀ ਆਪਾਂ ਤੁਹਾਨੂੰ ਦੇਵਾਂਗੇ। ਜਿਹੜੇ ਸੇਲ ਵਾਸਤੇ ਆ, ਉਹਨਾਂ ਦੀ ਜਾਣਕਾਰੀ ਵੀਰ ਹਰਵੇਲ ਦੇ ਕੋਲੋਂ ਹੀ ਲਵਾਂਗੇ ਆਪਾਂ। ਬਾਕੀ ਮੋਟੇ ਤੌਰ ਤੇ ਜਿਹੜੇ ਤੁਸੀਂ ਵੇਖ ਸਕਦੇ ਹੋ ਫਾਰਮ ਤੇ ਵੀਰ ਦੇ ਕੋਲ ਜਿਹੜੇ ਐਨੀਮਲ ਹੈਗੇ ਆ, ਘਰ ਦੀਆਂ ਬੱਚੀਆਂ ਕੱਟੀਆਂ ਜਿਹੜੀਆਂ ਬਿਲਕੁਲ ਤਿਆਰ ਕਰਦਾ ਵੀਰ, ਬਿਲਕੁਲ ਰੀਝ ਨਾਲ ਜਿਹੜੀ ਚੀਜ਼ ਤਿਆਰ ਕਰਕੇ ਅੱਗੇ ਬਿਲਕੁਲ ਜਦੋਂ ਢੁੱਕਦਾ ਪਸ਼ੂ ਉਦੋਂ ਸੇਲ ਵੀ ਕੀਤਾ ਜਾਂਦਾ। ਸੋ ਵੀਰ ਦੇ ਨਾਲ ਤੁਸੀਂ ਸਮੇਂ-ਸਮੇਂ ਤੇ ਜਿਹੜਾ ਸੰਪਰਕ ਬਣਾਈ ਰੱਖ ਸਕਦੇ ਹੋ। ਆ ਸਮੇਂ-ਸਮੇਂ ਤੇ ਪਸ਼ੂ ਆ ਜਿਹੜੇ ਦੋਸਤੋ ਡੇਲੀ ਅਪਡੇਟ ਦੇ ਵਿੱਚ ਚੰਗੇ ਆਉਂਦੇ ਰਹਿੰਦੇ ਆ। ਤੇ ਜਿਹੜੇ ਅੱਜ ਆਪਾਂ ਤੁਹਾਨੂੰ ਦੋਸਤੋ ਨਗ ਦਿਖਾਉਣੇ ਆ, ਚਾਰ ਤੋਂ ਪੰਜ ਨਗ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਮੈਂ ਜ਼ਿਕਰ ਕਰ ਦਿੱਤਾ ਵੀ ਦੋ ਵਹਿੜਾਂ ਦੋਸਤੋ ਤੇ ਦੋ ਹੀ ਮੱਝਾਂ ਹੋਣਗੀਆਂ। ਆ ਮਾਲੀ ਹੋਵੇਗਾ ਦੋਸਤੋ। ਏਜ ਕਿੰਨੀ ਹੈਗੀ ਆ ਕੱਟੇ ਦੀ, ਉਹ ਵੀ ਆਪਾਂ ਵੀਰ ਹਰਵੇਲ ਦੇ ਕੋਲ ਪੁੱਛਾਂਗੇ। ਚੱਲਦੇ ਹਾਂ ਵੀਰ ਹਰਵੇਲ ਦੇ ਕੋਲ ਵਧੇਰੇ ਜਾਣਕਾਰੀ ਦੇ ਲਈ। ਸੋ ਮੱਝਾਂ ਦੋਸਤੋ ਚੰਗੀਆਂ ਹੋਣਗੀਆਂ ਤਕਰੀਬਨ ਜਿਹੜੀਆਂ ਸੂਈਆਂ ਨੇ ਉਹਨਾਂ ਦੇ ਦੁੱਧ ਦੇ ਰਿਕਾਰਡ ਤੋਂ ਲੈ ਕੇ ਮਿਲਕਿੰਗ ਵੀ ਪੁੱਛਾਂਗੇ, ਜਿਹੜੀ ਹਜੇ ਸੂਣ ਵਾਲੀ ਹੈ, ਦਿਨ ਕਿੰਨਾ ਸਮਾਂ ਪਿਆ, ਉਹ ਵੀ ਆਪਾਂ ਵੀਰ ਦੇ ਪਾਸੋਂ ਜਾਣਕਾਰੀ ਲੈ ਲੈਂਦੇ ਹਾਂ। ਚੱਲਦੇ ਹਾਂ ਵੀਰ ਹਰਵੇਲ ਦੇ ਕੋਲ। ਸਭ ਤੋਂ ਪਹਿਲਾਂ ਵੀਰ ਹਰਵੇਲ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਬਾਈ ਠੀਕ ਠਾਕ?
ਠੀਕ ਠਾਕ ਵੀਰ ਜੀ, ਠੀਕ ਠਾਕ। ਤੇ ਹਰਵੇਲ ਵੀਰ, ਅੱਜ ਕਿੰਨੇ ਪਸ਼ੂ ਆਪਣੇ ਕੋਲ ਸੇਲ ਹੈਗੇ ਆ ਜੀ?
ਆਪਣੇ ਕੋਲੇ ਇਸ ਟਾਈਮ ਦੋ ਗਾਵਾਂ ਤੇ ਦੋ ਮੱਝਾਂ।
ਠੀਕ ਆ।
ਹਾਂਜੀ
ਤੇ ਦਈਏ ਜਾਣਕਾਰੀ ਵੀਰਾਂ ਨੂੰ ਆਪਾਂ। ਪਹਿਲੇ ਨੰਬਰ ਤੇ ਜਿਹੜੀ ਵਹਿੜ ਖੜੀ ਹੈ ਵੀਰੇ, ਲਾਲ ਰੰਗ ਦੇ ਵਿੱਚ।
ਬਿਲਕੁਲ ਸੰਧੂ ਸਾਹਿਬ ਜੀ, ਇਹ ਜਰਸੀ ਤੇ ਸਾਹੀਵਾਲ ਦਾ ਕ੍ਰੋਸ ਆ।
ਅੱਛਾ ਜੀ।
ਤਾਂ ਜੇ ਆਪਾਂ ਇਹਦਾ ਹਵਾਨੇ ਦੀ ਕੁਆਲਿਟੀ ਜਾਂ ਥਣ ਦੀ ਕੁਆਲਿਟੀ ਦੇਖੀਏ ਤਾਂ ਜਰਸੀ ਦਾ, ਇਹਦੇ ਧੁੰਨ ਨੂੰ ਦੇਖੀਏ ਤਾਂ ਸਾਹੀਵਾਲ ਦਾ। ਤਾਂ ਜਰਸੀ ਤੇ ਸਾਹੀਵਾਲ ਦਾ ਬਹੁਤ ਹੀ ਵਧੀਆ ਯਾਨੀ ਕਿ ਇੱਕ ਕੰਬੀਨੇਸ਼ਨ ਬਣਿਆ, ਯਾਨੀ ਕਿ ਬਹੁਤ ਹੀ ਸੋਹਣੀ ਇੱਕ ਚੀਜ਼ ਤਿਆਰ ਆ।
ਜੀ
ਬਾਕੀ ਇਹਦੇ ਥੱਲੇ ਬਾਰਾਂ ਲੀਟਰ ਦੁੱਧ ਇਸ ਟਾਈਮ ਤਿਆਰ ਆ, ਦਸ ਤੋਂ ਪਲੱਸ ਆ, ਤਾਂ ਬਾਰਾਂ ਸਾਢੇ ਗਿਆਰਾਂ ਜਿਹੜਾ ਰੈਡੀ ਹੈ ਇਹਦੇ ਥੱਲੇ।
ਠੀਕ ਹੈ ਜੀ। ਠੀਕ ਹੈ ਜੀ। ਸੂਆ ਪਹਿਲਾਂ ਦੱਸਿਆ ਜੀ?
ਪਹਿਲਾ ਸੂਆ ਵਾ, ਤਾਂ ਬੱਚਾ ਇਹਦਾ ਮਰ ਗਿਆ ਜੀ।
ਠੀਕ ਹੈ। ਬੱਚਾ ਮਰਿਆ ਹੋਇਆ। ਤੇ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਹਾਂਜੀ, ਅੱਜ ਇਹਨੂੰ ਕਰੀਬ ਤੇਈ ਚੌਵੀ ਦਿਨ ਸੂਈ ਨੂੰ ਹੋ ਗਏ ਆ।
ਜੀ। ਤੇ ਦੁੱਧ ਵੀਰੇ ਕਿੰਨਾ ਤਿਆਰ ਹੈ?
ਦੁੱਧ ਦਸ ਤੋਂ ਬਾਹਰ ਆ, ਤਾਂ ਗਿਆਰਾਂ ਸਾਢੇ ਗਿਆਰਾਂ ਯਾਨੀ ਕਿ ਹੋ ਗਿਆ, ਇਹਦੇ ਥੱਲੇ ਰੈਡੀ ਆ।
ਠੀਕ ਆ। ਠੀਕ ਆ।
ਤੇ ਬਾਕੀ ਇਹਦੀ ਸਭ ਤੋਂ ਖਾਸੀਅਤ ਇਹ ਆ ਕਿ ਇਹਦੇ ਦੁੱਧ ਦੀ ਕੁਆਲਿਟੀ ਮੱਝਾਂ ਦੇ ਅਕੋਰਡਿੰਗ ਆ, ਮੱਝਾਂ ਦੇ ਬਰਾਬਰ ਦੀ ਫੈਟ ਹੈ ਇਹਦੀ, ਪੰਜ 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 ਛੇ।
ਬਿਲਕੁਲ ਜੀ। ਠੀਕ ਆ ਜੀ।
ਹਾਂਜੀ
ਮਤਲਬ ਕਿ ਚਿੱਟਾ ਦੁੱਧ ਆਪਾਂ ਕਹਿ ਲਈਏ, ਮੱਝਾਂ ਵਰਗਾ ਦੁੱਧ ਇਹਦਾ।
ਹਾਂ ਬਿਲਕੁਲ ਜੀ। ਤੇ ਬਾਕੀ ਠੰਡੀ ਸੀਲ ਆ, ਕੋਈ ਮਤਲਬ ਉਹ ਨਹੀਂ, ਇਹਨੂੰ ਕਰ ਸਕਦੇ ਹੋ ਇਹਦੀ ਚੁਆਈ।
ਤੇ ਬਾਕੀ ਦੋਸਤੋ ਆ ਤੁਸੀਂ ਜੀ। ਠੀਕ ਹੈ ਜੀ। ਇਹਨੂੰ ਬਾਹਰ ਕੱਢ ਕੇ ਵਿਖਾ ਦਈਏ ਵੀਰ। ਆ ਲੈ ਆਓ ਜੀ।
ਹਾਂਜੀ
ਜਰਸੀ ਤੇ ਸਾਹੀਵਾਲ ਦਾ ਜਿਹੜਾ ਦੋਸਤੋ ਕ੍ਰੋਸ ਤੁਹਾਨੂੰ ਵੈੜ ਦੇ ਵਿੱਚ ਨਜ਼ਰ ਆਵੇਗਾ। ਤਕਰੀਬਨ ਦਸ ਤੋਂ ਬਾਹਰ ਦੀ ਚੁਆਈ ਹੈਗੀ ਆ। ਚੁਆਈ ਤੁਸੀਂ ਆਪਣੀ ਦੋ ਡੰਗ ਦੀ ਕਰੋ, ਘਰੇ ਆ ਕੇ ਤਿੰਨ ਡੰਗ ਦੀ ਕਰੋ, ਇੱਕ ਡੰਗ ਦੀ ਕਰੋ, ਤਸੱਲੀ ਲਈ ਤੁਸੀਂ ਘਰੇ ਪਹੁੰਚ ਸਕਦੇ ਹੋ। ਤੇ ਬੱਚਾ ਨਹੀਂ ਹੈਗਾ ਦੋਸਤੋ, ਵੀਰ ਨੇ ਜ਼ਿਕਰ ਕਰ ਦਿੱਤਾ, ਬੱਚਾ ਨਹੀਂ ਹੈਗਾ ਇਹਦਾ।
ਬਾਕੀ ਸੂਈ ਇਹ ਮਹੀਨੇ ਤੋਂ ਅੰਦਰ ਆ ਗਰੰਟੀ ਨਾਲ।
ਠੀਕ ਹੈ ਜੀ, ਇੱਕ ਮੰਥ ਦੇ ਅੰਦਰ ਹੀ ਜਿਹੜਾ ਸਮਾਂ ਹੋਇਆ ਦੋਸਤੋ ਸੂਈ ਨੂੰ। ਤੇ ਅਡਰ ਦੀ ਕੁਆਲਿਟੀ ਵੇਖੋ, ਲੰਬਾ ਥਣ ਆ, ਮੱਝਾਂ ਵਰਗਾ ਥਣ ਲੱਗਾ ਹੈਗਾ ਵੈੜ ਦੇ ਆ ਵੇਖੋ। ਤੇ ਚੰਗੀ ਫੈਟ ਆ, ਚੰਗਾ ਮਿਲਕ ਆ ਦੋਸਤੋ। ਤੇ ਰੇਟ ਵੀ ਵੀਰ ਤੋਂ ਪੁੱਛ ਲੈਂਦੇ ਆ। ਤੇ ਵੀਰ ਹਰਵੇਲ ਮੁੱਲ ਕੀ ਕਰਦੇ ਇਹਦਾ?
ਮੁੱਲ ਸੰਧੂ ਸਾਹਿਬ ਜੀ ਇਹਦਾ ਸਾਢੇ ਪੱਚੀ ਹਜ਼ਾਰ ਰੁਪਇਆ ਕਰਦੇ ਆ, ਪੰਜ ਸੌ ਰੁਪਇਆ ਮਾਨਤਾਨ ਕਰਾਂਗੇ ਸਾਢੇ ਪੱਚੀ ਚੋਂ।
ਸਾਢੇ ਪੱਚੀ।
ਹਾਂਜੀ ਬਿਲਕੁਲ ਫ੍ਰੀ ਆਫ ਸੇਲ।
ਠੀਕ ਆ, ਸਾਢੇ ਪੱਚੀ ਹਜ਼ਾਰ ਰੁਪਏ ਜਿਹੜੀ ਡਿਮਾਂਡ ਆ ਦੋਸਤੋ, ਤੇ ਪੰਜ ਸੌ ਰੁਪਈਏ ਦਾ ਜਿਹੜਾ ਮਾਣ ਤਾਨ ਵੀਰ ਕਹਿੰਦਾ ਵੀ ਉਹ ਕੀਤਾ ਜਾਊਗਾ ਘਰ ਪਹੁੰਚਿਆਂ ਦਾ।
ਹਾਂਜੀ
ਤੇ ਵੈੜ ਵਿਖਾ ਦੇਣਾ ਤੁਹਾਨੂੰ ਮੈਂ ਇੱਕ ਵਾਰੀ ਥਣਾਂ ਦੀ ਕੁਆਲਿਟੀ ਫਿਰ ਚੰਗੀ ਤਰ੍ਹਾਂ ਵੇਖ ਲਵੋ। ਆਹ ਵੇਖੋ,
ਬਹੁਤ ਹੀ ਵਧੀਆ।
ਆਹ ਲਓ ਜੀ, ਆਹ ਲਓ, ਠੰਡੀ ਸੀਲ ਆ।
ਲੱਗੇ ਬੈਕੇ ਜੁੜ ਪਾ ਕੇ ਥਾਂ
ਆ ਆ ਕਰਾ ਦਿਓ ਚੈੱਕ ਜੀ। ਆ ਲਓ ਕਿਸਾਨ ਵੀਰੋ, ਜਿਹੜਾ ਤੁਹਾਨੂੰ ਆਪਾਂ ਚੈੱਕ ਪਾਸ ਚਾਰੇ ਥਣਾਂ ਦੀ ਉਹ ਵੀ ਤੁਹਾਨੂੰ ਜ਼ਰੂਰ ਇਸੇ ਵੀਡੀਓ ਦੇ ਵਿੱਚ ਕਰਵਾ ਦਿੰਦੇ ਆ। ਬਾਕੀ ਤਸੱਲੀ ਵਧੇਰੇ ਲਈ ਤੁਸੀਂ ਆਪਣਾ ਜਿਹੜਾ ਨਰਕ ਪਰਖ ਮੌਕੇ 'ਤੇ ਘਰ ਪਹੁੰਚ ਕੇ ਕਰ ਸਕਦੇ ਜੀ।
ਬਿਲਕੁਲ ਕੋਈ ਭਾੜੇ ਦੀ ਜ਼ਰੂਰਤ ਨਹੀਂ, ਕੁਛ ਨਹੀਂ ਇਸ ਤਰ੍ਹਾਂ ਹੀ ਬਿਲਕੁਲ ਜੀ।
ਠੀਕ ਹੈ ਜੀ, ਇਸ ਤਰ੍ਹਾਂ ਬਸ ਵੀਰ ਜੀ ਨਿਆਣਾ ਪਾ ਲੈਣਾ, ਜੂੜ ਪਾ ਲੈਣਾ। ਠੀਕ ਹੈ,
ਇੱਕ ਨੰਬਰ ਚਵਾਈ,
ਹਾਂਜੀ,
ਦੋ ਨੰਬਰ ਥਣ ਦੀ,
ਆ ਲਓ ਜੀ,
ਸਾਰੇ ਥਣਾਂ ਦੀ ਚਵਾਈ ਆਪਣਾ
ਠੀਕ ਹੈ ਜੀ।
ਬਿਲਕੁਲ।
ਸੋ ਦੋਸਤੋ ਆਹ ਪ੍ਰੋਪਰ ਸੀਗੀ ਵੈੜ ਦੀ ਜਾਣਕਾਰੀ, ਜੋ ਡਿਟੇਲ ਸੀਗੀ। ਤੇ ਸਾਹੀਵਾਲ ਦੇ ਜਰਸੀ ਦਾ ਜਿਹੜਾ ਕ੍ਰੋਸ ਹੈਗਾ। ਦੂਜੇ ਨੰਬਰ ਤੇ ਜਿਹੜੀ ਵੈੜ ਵੀਰੇ ਆ ਗਈ ਹਰਵੇਲ, ਇਹ ਵੀ ਪਾ ਦਈਏ ਚਰਣਾ, ਐਚ ਐਫ ਦੇ ਵਿੱਚ ਹੈਗੀ ਕ੍ਰੋਸ ਜੀ।
ਐਚ ਐਫ ਆਈ ਹੈ ਤਾਂ ਬਾਕੀ ਇਹਨੂੰ ਸੂਈ ਨੂੰ ਅੱਜ ਦੂਜਾ ਦਿਨ,
ਅੱਛਾ ਅੱਛਾ, ਤੀਜਾ ਦਿਨ ਜੀ, ਦੂਜਾ ਦਿਨ, ਠੀਕ ਹੈ,
ਦੂਜਾ ਦਿਨ ਜੀ, ਦੂਜਾ ਦਿਨ ਕੱਲ੍ਹ ਸੂਈ ਆ ਤਾਂ ਪਹਿਲਣ ਵੈੜ ਇਹ ਵੀ।
ਠੀਕ ਹੈ। ਪਹਿਲਾ ਸੂਆ ਦੋਸਤੋ ਸੂਈ ਵੈੜ ਆ, ਤਕਰੀਬਨ ਦੂਜਾ ਦਿਨ ਹੈਗਾ। ਮਗਰ ਬੱਚਾ ਕੀ ਆ ਕਹਿੰਦੇ? ਮੇਲ ਕਾਫ ਆ ਜੀ, ਮੇਲ ਕਾਫ ਆ ਬੱਚਾ।
ਹਾਂਜੀ
ਤੁਸੀਂ ਮਗਰ ਵੇਖ ਲਓ ਦੋਸਤੋ, ਡੱਬਾ ਬਿਲਕੁਲ ਵਾਈਟ ਤੇ ਕਾਲੀ ਡੱਬੀ ਹੈਗੀ ਆ, ਮਗਰ ਮੇਲ ਕਾਫ ਆ। ਤੇ ਪਹਿਲਾ ਸੂਆ ਫਸਟ ਲੈਕਟੇਸ਼ਨ ਦੇ ਵਿੱਚ ਜਿਹੜੀ ਇਹ ਵੈੜ ਸੂਈ ਆ, ਵਧੀਆ। ਤੇ ਪਹਿਲਾ ਸੂਆ ਸੂਈ, ਅਡਰ ਦੀ ਕੁਆਲਿਟੀ ਬਹੁਤ ਸੋਹਣੀ ਆ। ਤੇ ਦੁੱਧ ਤਕਰੀਬਨ ਬੌਲੇ ਦੇ ਵਿੱਚ ਹੈਗਾ। ਵੀਰੇ ਦੁੱਧ ਬੌਲੇ ਦੇ ਵਿੱਚ ਕਿੰਨਾ ਹੁਣ ਚੁਆਈ ਕਰਦੇ ਪਏ ਹੋ?
ਹਾਂ ਦੁੱਧ ਕਰੀਬ ਇਹਦੇ ਥੱਲੇ ਆ ਅੱਠ ਤੋਂ ਨੌ ਲੀਟਰ ਜਿਹੜਾ ਦੁੱਧ ਇਸ ਟਾਈਮ ਬੋਲਾ ਹੈਗਾ ਇਹਦੇ ਥੱਲੇ।
ਅੱਠ ਤੋਂ ਨੌ ਲੀਟਰ ਬੌਲਾ ਹੈਗਾ ਦੋਸਤੋ, ਦੋ ਡੰਗ ਤੁਸੀਂ ਚੁਆਈ ਕਰ ਸਕਦੇ ਹੋ ਬੌਲੇ ਦੇ ਵਿੱਚ। ਤੇ ਵਧੀਆ ਚੰਗੀ ਹਾਈਟ ਹੈਗੀ ਆ, ਮੀਡੀਅਮ ਹਾਈਟ ਵਧੀਆ ਹੈਗੀ ਆ। ਤਕਰੀਬਨ ਅਡਰ ਦੀ ਕੁਆਲਿਟੀ ਵੇਖੋ।
ਚੰਗੀ ਬਹੁਤ ਵਧੀਆ, ਪਿੱਠ ਪੂੜਾ ਚੰਗਾ ਰਾਜੀ ਹੈ।
ਆ ਲਓ ਜੀ, ਠੀਕ ਹੈ ਜੀ, ਬਣ ਲਓ ਜੀ। ਤੇ ਆ ਲਓ ਜੀ। ਹਾਂ, ਸੋ ਦੋਸਤੋ ਬੈਕ ਤੋਂ ਤੁਸੀਂ ਜਿਹੜੀ ਅਡਰ ਦੀ ਕੁਆਲਿਟੀ ਵੇਖ ਲਵੋ। ਤੇ ਵੀਰ ਹਰਵੇਲ, ਇਹਦਾ ਵੀ ਪ੍ਰਾਈਜ਼ ਜ਼ਰੂਰ ਦੱਸ ਦਈਏ ਜੀ।
ਇਹਦਾ ਸੰਧੂ ਸਾਹਿਬ ਜੀ ਸਾਢੇ ਤੇਤੀ ਹਜ਼ਾਰ ਰੁਪਇਆ ਪ੍ਰਾਈਸ ਕਰਦੇ, ਪੰਜ ਸੌ ਰੁਪਇਆ ਮਾਨਤਾਨ ਕਰਾ।
ਸਾਢੇ ਤੇਤੀ ਹਜ਼ਾਰ ਦੇ ਵਿੱਚੋਂ ਪੰਜ ਸੌ ਰੁਪਈਆ ਜਿਹੜਾ ਦੋਸਤੋ ਮਾਨਤਾਨ ਹੋ ਜਾਵੇਗਾ ਤੁਹਾਡਾ ਘਰ ਪਹੁੰਚਿਆਂ ਦਾ। ਤੇ ਚੰਗੀ ਵੈੜ ਆ। ਇਸ ਤੋਂ ਬਾਅਦ ਦੂਜੇ ਨੰਬਰ ਤੇ, ਤੀਜੇ ਨੰਬਰ ਤੇ ਜਿਹੜੀ ਆਪਾਂ ਵੀਰ ਜੀ ਮੱਝ ਆ ਗਈ ਆਪਣੇ ਕੋਲ।
ਦੂਜੇ ਸੂਏ ਝੋਟੀ ਆ, ਤਾਂ ਕਰੀਬ ਇਹਦੇ ਥੱਲੇ ਸਾਢੇ ਕੁ ਅੱਠ ਲੀਟਰ ਜਿਹੜਾ ਬੌਲਾ ਤਿਆਰ ਆ ਇਸ ਟਾਈਮ।
ਠੀਕ ਹੈ ਜੀ, ਠੀਕ ਆ,
ਤਾਂ ਪਿੱਛੇ ਨੀਲੀ ਦੀ ਕੱਟੀ ਆ ਗਈ, ਚੰਗੇ ਸੀਮਨ ਦੀ ਆ, ਤਾਂ ਚੰਗੀ ਮੱਝ ਦੀ ਚੁਆਈ ਇੱਕ ਨੰਬਰ ਲੱਗੀ ਆ।
ਠੀਕ ਆ ਜੀ। ਤੇ ਇਹ ਕਿੰਨੇ ਕੁ ਦਿਨ ਹੋ ਗਏ ਇਹਨੂੰ ਤਕਰੀਬਨ ਸੂਈ ਨੂੰ ਜੀ?
ਇਹਨੂੰ ਅੱਜ ਕਰੀਬ ਚੌਥਾ ਜਾਂ ਪੰਜਵਾਂ ਦਿਨ ਹੋਊਗਾ, ਪੰਜਵਾਂ ਆ ਬੱਚੇ ਦੇ ਨਾਲ ਨਾੜੂ ਆ ਕੱਟੀ,
ਚੌਥਾ ਪੰਜਵਾਂ ਦਿਨ ਹੋ ਗਿਆ ਸੂਈ ਨੂੰ। ਮਗਰ ਦੋਸਤੋ niliravi ਦੀ ਕੱਟੀ ਆ, ਨਾੜੂ ਨਾਲ ਹੈਗਾ ਬੱਚੇ ਦੇ, ਮੈਂ ਤੁਹਾਨੂੰ ਵੀ ਦਿਖਾ ਦਿੰਦਾ। ਅੱਜ ਬਿਲਕੁਲ ਦਿਨਾਂ ਦੇ ਵਿੱਚ ਤਿੰਨ ਤੋਂ ਦੋ ਤਿੰਨ ਦਿਨਾਂ ਦੀ ਜਿਹੜੀ ਹਜੇ ਸੂਈ ਹੈ। ਤੇ ਜਿਹੜਾ ਬੱਚਾ ਹੈਗਾ ਫੀਮੇਲ ਕਾਫ ਆ ਮਗਰ, ਉਹ ਤੁਸੀਂ ਵੇਖ ਸਕਦੇ ਹੋ।
ਬੱਚੇ ਦੇ ਨਾਲ ਨਾੜੂ ਦੇਖ ਸਕਦੇ ਤੁਸੀਂ,
ਆਹ ਨਾੜੂ ਦੇਖ ਸਕਦੇ ਹੋ ਬਿਲਕੁਲ, ਆਹ ਵੇਖੋ, ਠੀਕ ਆ। ਆਹ ਮੂੰਹ ਮੱਥਾ ਵੇਖੋ ਬੱਚੇ ਦਾ, ਆਹ ਲਓ ਜੀ, ਆਹ ਵੇਖੋ ਨੀਲੀ ਦੀ ਮਗਰ ਕੱਟੀ ਆ ਦੋਸਤੋ।
ਬਹੁਤ ਸੋਹਣੀ ਨੀਲੀ ਦੀ ਕੱਟੀ ਆ।
ਤੇ ਝੋਟੀ ਦੀ ਜਿਹੜੀ ਬਾਡੀ ਬਣਤਰ ਆ ਉਹ ਤੁਸੀਂ ਵੇਖ ਸਕਦੇ ਹੋ। ਦੂਜਾ ਸੂਆ, ਸੈਕਿੰਡ ਟਾਈਮਰ ਹੈਗੀ ਆ, ਸੂਈ ਆ। ਤੇ ਅਡਰ ਦੀ ਕੁਆਲਿਟੀ ਵੇਖ ਲਓ ਦੋਸਤੋ, ਮੁੱਠੀ ਵਾਲਾ ਥਣ ਆ ਵੇਖੋ।
ਚੁਆ ਬਹੁਤ ਵਧੀਆ ਲੱਗਾ।
ਤੇ ਹਰਵੇਲ ਵੀਰੇ ਇਹਦਾ ਮੁੱਲ ਕੀ ਕਰਦੇ ਆਪਾਂ ਝੋਟੀ ਦਾ?
ਮੁੱਲ ਇਹਦਾ ਆਪਾਂ ਕਰਦੇ ਹਾਂ ਸਾਢੇ ਤਰੇਹਠ ਹਜ਼ਾਰ ਰੁਪਇਆ, ਜਿਹਦੇ ਵਿੱਚ ਪੰਜ ਸੌ ਰੁਪਇਆ ਮੰਨਦਾ।
ਸਾਢੇ ਤਰੇਹਠ ਦੇ ਵਿੱਚੋਂ ਵੀ, ਸਾਢੇ ਤਰੇਹਠ ਦੇ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਪੰਜ ਸੌ ਰੁਪਏ ਮਾਨਤਾਨ ਹੋ ਜਾਏਗਾ।
ਹਾਂਜੀ, ਤਾਂ ਬਾਕੀ ਦੁੱਧ ਝੋਟੀ ਗਿਆਰਾਂ ਬਾਰਾਂ ਲੀਟਰ ਆਰਾਮ ਨਾਲ ਚਵਾ ਦੂਗੀ।
ਠੀਕ ਆ। ਤੇ ਆਹ ਵੇਖ ਲਓ ਦੋਸਤੋ, ਥਣ ਥੁਣ ਵੇਖ ਲਓ ਤੁਸੀਂ, ਦੂਰੋਂ ਨੇੜਿਓਂ ਚੱਲ ਕੇ ਆਉਣਾ, ਮੂੰਹ ਮੱਥਾ ਵੇਖ ਲਓ।
ਬਹੁਤ ਹੀ ਚੰਗਾ,
ਆਹ ਲਓ ਜੀ,
ਬਹੁਤ ਹੀ ਸੋਹਣੀ।
ਚੰਗਾ ਮੂੰਹ ਮੱਥਾ ਹੈਗਾ, ਬਿਲਕੁਲ ਬਰੀਕ ਸਕਿਨ, ਬਰੀਕ ਚਮੜੀ ਦੇ ਵਿੱਚ ਦੋਸਤੋ ਤੁਹਾਨੂੰ ਇਹ ਝੋਟੀ ਮਿਲ ਜੇਗੀ। ਤੇ ਚੌਥੇ ਨੰਬਰ ਤੇ ਇੱਕ ਹੋਰ ਜਿਹੜੀ ਝੋਟੀ ਉਹ ਵੀ ਵੀਰ ਬਾਰੇ ਪੁੱਛ ਲੈਂਦੇ ਹਾਂ ਵੀਰ ਕੋਲੋਂ ਆਪਾਂ। ਤੇ ਵੀਰ ਹਰਵੇਲੇ ਦੇ ਬਾਰੇ ਵੀ ਪਾ ਦਈਏ ਇੱਕ ਵਾਰੀ ਜਾਣਕਾਰੀ। ਇਹ ਸੂਈ ਆ?
ਇਹ ਸੰਧੂ ਸਾਹਿਬ ਜੀ ਦੂਜੇ ਸੂਏ ਝੋਟੀ ਨੇ ਸੂਣਾ।
ਅੱਛਾ ਜੀ,
ਪਹਿਲੇ ਸੂਏ ਦੇ ਥੱਲੇ ਸਾਢੇ ਦਸ ਗਿਆਰਾਂ ਲੀਟਰ ਮਤਲਬ ਦੁੱਧ ਰਿਹਾ, ਤਾਂ ਉਹਨਾਂ ਦੇ ਮੁਤਾਬਕ ਅਜੇ ਵੀ ਇਹਦੇ ਸੂਣ ਦੇ ਵਿੱਚ ਕਰੀਬ ਸੱਤ ਤੋਂ ਅੱਠ ਦਿਨ ਪਏ ਆ।
ਜੀ ਠੀਕ ਆ,
ਫਿਰ ਸਭ ਤੋਂ ਇਹਦੇ ਚੰਗੀ ਚੀਜ਼ ਆ, ਬਹੁਤ ਹੀ ਠੰਡੀ, ਆਪਾਂ ਟਿੱਪ ਕੇ ਦਿਖਾ ਸਕਦੇ ਹਾਂ ਬਿਨਾਂ ਸੂਣ ਤੋਂ ਵੀ, ਮਤਲਬ ਇੰਨੀ ਠੰਡੀ ਸੀਲ ਆ ਦੇਖ ਸਕਦੇ ਹੋ,
ਬਿਲਕੁਲ ਬਿਲਕੁਲ। ਬਾਕੀ ਠੰਡੀ ਸੀਲਸ ਲਾ ਕੇ ਵੇਖੋ ਦੋਸਤੋ, ਆਹ ਲਓ, ਆਹ ਵੇਖੋ, ਜਿਵੇਂ ਮਰਜ਼ੀ ਥਣਾਂ ਨੂੰ ਹੱਥ ਲਾਈਓ।
ਬਹੁਤ ਹੀ ਵਧੀਆ,
ਹਜੇ ਸੂਣ ਦੇ ਵਿੱਚ ਅੱਠ ਸੱਤ ਦਿਨ ਵੀਰ ਨੇ ਕਹਿ ਤਾ ਵੀ ਦਿਨ ਪਏ ਅੱਠ ਸੱਤ ਦਿਨ।
ਬਹੁਤ ਠੰਡੀ।
ਤੇ
ਬਾਕੀ ਚਵਾ ਇੱਕ ਨੰਬਰ ਤੇ ਪਰ
ਬਿਲਕੁਲ ਬਿਲਕੁਲ ਨਹੀਂ ਦੇਸੀ ਰਿਹਾ ਵੀਰ ਜੀ। ਤੇ ਖੋਲ ਕੇ ਵੀ ਆਪਾਂ ਤੁਹਾਨੂੰ ਦੋਸਤੋ ਦਿਖਾ ਦਿੰਦੇ ਆ। ਚੰਗੀ ਆ, ਪਿੱਠ ਪੂੜਾ ਵਧੀਆ ਹੈਗਾ, ਬਾਡੀ ਬਣਤਰ ਸੋਹਣੀ ਆ ਤੇ ਸਿੰਗ ਸੁੰਗ ਦੀ ਬਣਤਰ ਸੋਹਣੀ ਆ।
ਸਿੰਘ ਬਹੁਤ ਸੋਹਣਾ ਲੱਗਾ।
ਮੂੰਹ ਮੱਥਾ ਵੇਖੋ, ਆਹ ਲਓ, ਬੰਨ ਲਓ ਜੀ, ਆਹ ਲਓ ਦੋਸਤੋ, ਸਮਾਂ ਹਜੇ ਪਿਆ ਸੂਣ ਦੇ ਵਿੱਚ, ਬਾਕੀ ਤੁਸੀਂ ਨਿਗਾਹ ਮਾਰ ਲਿਓ। ਹਜੇ ਆਰਡਰ ਬਣਾ ਕੇ ਬਿਲਕੁਲ ਦੋਸਤੋ ਤਿਆਰ ਕਰਕੇ ਨੇ ਸੂਣਾ ਤੇ ਆਰਡਰ ਹੋਰ ਵੀ ਸੋਹਣਾ ਬਣਾ ਲੈਣਾ।
ਬਹੁਤ ਹੀ ਜ਼ਿਆਦਾ ਬਣੂਗੇ ਜੀ,
ਤੇ ਪਹਿਲੇ ਸੂਏ ਵੀਰ ਨੇ ਦੱਸਤਾ ਵੀ ਤਕਰੀਬਨ ਗਿਆਰਾਂ ਲੀਟਰ ਤੋਂ ਬਾਹਰ ਜਿਹੜਾ ਦੁੱਧ ਪਾਉਂਦੀ ਰਹੀ ਆ। ਆਹ ਲੈ ਦੋਸਤੋ, ਬੋਡੀ ਬਣਤਰ ਦੇ ਨਾਲ ਨਾਲ ਜਿਹੜਾ ਮੂੰਹ ਮੱਥਾ ਸਿੰਗ ਬਣਤਰ ਆ ਤੁਸੀਂ ਜ਼ਰੂਰ ਵੇਖ ਲਓ, ਕਿਉਂਕਿ ਮੂੰਹ ਮੱਥਾ ਜਿਹੜਾ ਉਹ ਵੀ ਬਿਲਕੁਲ।
ਬਹੁਤ ਸੋਹਣੀ ਸਿੰਗੀ ਲੱਗੀ, ਛੋਟੀ ਸਿੰਗੀ।
ਆਹ ਲਓ ਜੀ, ਛੋਟਾ ਜਿਹਾ ਸਿੰਗ ਆ, ਕੁੱਤੀ 'ਚ ਬਿਲਕੁਲ ਐਨ ਸਿੰਗ ਲੱਗਾ ਹੈਗਾ। ਤੇ ਹਰਵੇਲ ਵੀਰ ਜੀ, ਇਹਦਾ ਕੀ ਮੁੱਲ ਕਰਦਾ ਭਾਵੇਂ?
ਇਹਦਾ ਮੁੱਲ ਵੀਰ ਜੀ ਆਪਾਂ ਸਾਢੇ ਚੌਂਹਠ ਹਜ਼ਾਰ ਰੁਪਇਆ ਕਰਦੇ, ਪੰਜ ਸੌ ਰੁਪਇਆ ਮਾਨਤਾਨ ਕਰਾਂਗੇ।
ਸਾਢੇ ਚੌਂਹਠ ਦੇ ਵਿੱਚੋਂ।
ਹਾਂਜੀ ਹਾਂਜੀ।
ਮੇਲ ਆ ਗਿਆ ਇੱਧਰ ਜੀ, ਕੱਟਾ ਆ ਗਿਆ ਬਗਾਓ, ਉਹ ਵੀ ਪਾਈਏ ਚੱਲਣਾ। ਇੱਕ ਦੋਸਤੋ ਮੇਲ ਕੱਟਾ ਹੈਗਾ, ਉਹਦੇ ਬਾਰੇ ਵੀ ਡਿਟੇਲ ਲੈ ਲੈਂਦੇ ਆਪਾਂ ਵੀਰ ਤੋਂ। ਤੇ ਇਹਦੀ ਉਮਰ ਕਿੰਨੀ ਹੈ ਜੀ?
ਇਹ ਇਹਦੀ ਉਮਰ ਇਹ ਦੋਂਦਾ ਹੋ ਗਿਆ ਜੀ ਮੂੰਹ ਤੇ ਕਰੀਬ ਤਿੰਨ ਸਾਲ ਦੀ ਰੇਂਜ 'ਚ ਆ ਗਿਆ ਇਹ, ਤਾਂ ਕ੍ਰਾਸ ਕਰਨ ਦਿਆ ਇਹ ਮੱਝਾਂ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ,
ਤਾਂ ਕਰੀਬ ਇਹਦੀ ਮਾਂ ਦੇ ਥੱਲੇ ਪਹਿਲਾਂ ਥੱਲੇ ਸੋਲਾਂ ਸਾਢੇ ਸੋਲਾਂ ਲੀਟਰ ਦੁੱਧ ਸੀਗਾ, ਰਾਜਸਥਾਨ ਤੋਂ ਮੈਂ ਲੈ ਕੇ ਆਇਆ ਸੀਗਾ, ਪਿੱਛੇ ਇਹ ਆਇਆ ਸੀਗਾ ਉਸ ਟਾਈਮ।
ਠੀਕ ਹੈ ਜੀ, ਠੀਕ ਹੈ ਜੀ। ਤੇ ਦੋਂਦਾ ਮੂੰਹੋਂ ਦੋ ਦੰਦ ਦਾ ਦੋਸਤੋ, ਤੇ ਤਿੰਨ ਸਾਲ ਦੀ ਉਮਰ ਹੈਗੀ ਆ।
ਤੇ ਚੰਗਾ ਵਾ। ਬਾਕੀ ਆਪਾਂ
ਕ੍ਰੋਸਿੰਗ ਜਿਹੜੀ ਕਰਦਾ ਹੈਗਾ, ਮੱਝਾਂ ਦੇ ਜੰਪ ਲਾਉਂਦਾ। ਤੇ ਇਹ ਕੱਟਾ ਜਿਹੜਾ ਸੇਲ ਵਾਸਤੇ ਅਵੇਲੇਬਲ ਹੈਗਾ ਵੀਰ ਹਰਵੇਲ ਦੇ ਕੋਲ, ਇਹ ਵੀ ਤੁਸੀਂ ਖਰੀਦ ਸਕਦੇ ਹੋ। ਆ ਲਓ ਜੀ, ਬੋਡੀ ਬਣਤਰ ਚੰਗੀ ਆ, ਪਿੱਠ ਪੂੜਾ ਚੰਗਾ ਕੱਟੇ ਦਾ ਉਮਰ ਦੇ ਹਿਸਾਬ ਦੇ ਨਾਲ। ਤੇ ਮੁੱਲ ਵੀ ਵੀਰ ਤੋਂ ਪੁੱਛਾਂਗੇ ਆਪਾਂ ਜ਼ਰੂਰ ਇਸ ਵੀਡੀਓ ਦੇ ਵਿੱਚ, ਪੜਤੇ ਵਿੱਚ ਹੋਵੇ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਆਪ ਵੀਰ ਹਰਵੇਲ ਜੀ ਮੁੱਲ ਵੀ ਜ਼ਰੂਰ ਦੱਸ ਦਿਓ।
ਆ ਮੁੱਲ ਸੰਧੂ ਸਾਹਿਬ ਜੀ ਇਹਦਾ ਕਰਨ ਨੂੰ ਜਿੰਨਾ ਮਰਜ਼ੀ ਕਰੀ ਜਾਓ, ਸਾਢੇ ਪੈਂਤੀ ਹਜ਼ਾਰ ਦਾ ਆਪਾਂ ਕੱਟਾ ਦੇਵਾਂਗੇ।
ਹਾਂਜੀ, ਸਾਢੇ ਪੈਂਤੀ ਦਾ, ਸਾਢੇ ਪੈਂਤੀ ਦਾ ਯਾਰਾ ਦੋਸਤੋ, ਉਹਦੇ ਜੋ ਮਾਨਤਨ ਪੰਜ ਸੌ ਰੁਪਏ ਹੋ ਜਾਏਗਾ।
ਹਾਂਜੀ, ਉਹਦੇ ਵਿੱਚ ਪੰਜ ਸੌ ਰੁਪਇਆ ਮਾਨਤਾਨ ਕਰ ਦਾਂਗੇ। ਇਸ ਵਾਰ ਸਿਰਫ ਸੇਲ ਹੀ ਕਰਨ ਦੀ ਆਪਾਂ ਗੱਲ ਕਰ ਰਹੇ ਹਾਂ, ਕੋਈ ਇਹਦੇ ਵਿੱਚ ਆਪਾਂ ਕੋਈ ਪ੍ਰਾਈਸ ਜ਼ਿਆਦਾ ਨਹੀਂ ਕੀਤਾ ਕਿਸੇ ਵੀ ਪਸ਼ੂ ਦਾ।
ਠੀਕ ਹੈ ਜੀ।
ਹਾਂਜੀ,
ਆ ਲਓ ਕਿਸਾਨ ਵੀਰੋ, ਮਾਨਤਨ ਹੋ ਜਾਏਗਾ ਤੁਹਾਡਾ ਘਰ ਪਹੁੰਚਿਆਂ ਦਾ, ਜਿਹੜਾ ਮਰਜ਼ੀ ਪਸ਼ੂ ਲੈ ਲਓ। ਤਾਂ ਤਕਰੀਬਨ ਇਸ ਕਿੱਲੇ ਦੇ ਉੱਪਰ ਜਦੋਂ ਤੁਸੀਂ ਘਰੇ ਵਿਜ਼ਿਟ ਕਰ ਲੈਂਦੇ ਹੋ ਤਾਂ ਤਕਰੀਬਨ ਜਿੰਨਾ ਵੀ ਬਣਦਾ ਥਣ ਦਾ ਮਾਨਤਨ ਹੁੰਦਾ ਹੈ ਉਹ ਜ਼ਰੂਰ ਕੀਤਾ ਜਾਂਦਾ ਵੀਰ ਹਰਵੇਲ ਦੇ ਪਾਸੋਂ। ਤੇ ਇਹ ਸਨ ਦੋਸਤੋ ਕੁਝ ਐਨੀਮਲ ਜਿਹੜੇ ਸੇਲ ਸੀ ਅੱਜ ਵੀਰ ਦੇ ਕੋਲ, ਤੇ ਪ੍ਰੋਪਰ ਡਿਟੇਲ ਸਮੇਤ ਆਪਾਂ ਜਿਹੜੀ ਵੀਡੀਓ ਆ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਆ। ਜਿਹੜਾ ਐਨੀਮਲ ਤੁਹਾਨੂੰ ਪਸੰਦ ਆਉਂਦਾ, ਤੁਸੀਂ ਵੀਰ ਹਰਵੇਲ ਨਾਲ ਗੱਲਬਾਤ ਕਰ ਸਕਦੇ ਹੋ। ਤੇ ਵੀਰ ਹਰਵੇਲ ਜੀ, ਸੰਪਰਕ ਨੰਬਰ ਜ਼ਰੂਰ ਦੱਸ ਦਿਓ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਆ। ਸੋ ਦੋਸਤੋ, ਸੰਪਰਕ ਤੁਸੀਂ ਕਰ ਸਕਦੇ ਹੋ, ਕਿਸੇ ਟਾਈਮ ਵੀ ਗੱਲਬਾਤ ਕਰਕੇ ਕਿਸੇ ਵੀ ਐਨੀਮਲ ਦੀ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।